ਕੱਲ੍ਹ ਰਾਤ ਬਾਰਾਂ ਵਜੇ, ਆ ਜਿਹੜੀ ਰਾਤ ਲੰਘੀ ਹੈ, ਦੋ ਟੋਲ ਪਲਾਜ਼ੇ ਮਲੇਰਕੋਟਲਾ ਤੋਂ ਨਾਭਾ ਦੇ ਵਿਚਾਲੇ ਦੋ ਟੋਲ ਪਲਾਜ਼ੇ ਹੋਰ ਬੰਦ ਹੋ ਗਏ। ਟੋਟਲ ਹੁਣ ਉੱਨੀ ਟੋਲ ਪਲਾਜ਼ੇ ਬੰਦ ਹੋ ਗਏ ਆਪਣੇ ਢਾਈ ਸਾਲਾਂ ਦੀ ਟੈਨਿਓਰ 'ਚ, ਜਿਨ੍ਹਾਂ ਨੇ ਐਕਸਟੈਂਸ਼ਨ ਵੀ ਮੰਗੀ ਸੀ। ਇਹ ਨਹੀਂ ਹੈਗਾ ਕਿ ਬੰਦ ਤਾਂ ਹੋ ਗਏ ਕਿ ਉਹਨਾਂ ਦਾ ਐਗਰੀਮੈਂਟ ਖਤਮ ਹੋ ਗਿਆ। ਉਹਨੇ ਐਕਸਟੈਂਸ਼ਨ ਮੰਗੀ ਸੀ ਕਿ ਸਾਨੂੰ ਚਾਰ ਸੌ ਦਿਨ ਵਧਾ ਦਿਓ, ਸਾਨੂੰ ਪੰਜ ਸੌ ਦਿਨ ਵਧਾ ਦਿਓ। ਅਸੀਂ ਕਿਹਾ ਵੀ ਨਹੀਂ, ਅਸੀਂ ਕਿਹਾ ਵੀ ਜਿੰਨਾ ਚਿਰ ਤੁਹਾਡਾ ਐਗਰੀਮੈਂਟ ਸੀ ਤੁਸੀਂ ਜਾਓ, ਬਸ ਬਹੁਤ ਹੋ ਗਿਆ, ਤੁਸੀਂ ਆਲਰੇਡੀ ਬਹੁਤ ਜਿਹੜਾ ਉਹ ਕਮਾ ਚੁੱਕੇ ਹੋ, ਅਸੀਂ ਨਹੀਂ ਵਧਾਉਂਦੇ, ਐਕਸਟੈਂਸ਼ਨ ਨਹੀਂ ਦਿੰਦੇ। ਤੁਸੀਂ ਹੈਰਾਨੀ ਹੋਊਗੀ ਕਿ ਇਹਨਾਂ ਉੱਨੀ ਟੋਲ ਪਲਾਜ਼ਿਆਂ ਨਾਲ ਇੱਕ ਦਿਨ ਦਾ ਤਰੇਹਠ ਲੱਖ ਰੁਪਈਆ ਪੰਜਾਬੀਆਂ ਦਾ ਬਚਣ ਲੱਗ ਗਿਆ ਜੀ, ਤਰੇਹਠ ਲੱਖ ਪਰ ਡੇ। ਅਸੀਂ ਤਾਂ ਇਹ ਗਰੰਟੀ ਨਹੀਂ ਦਿੱਤੀ ਸੀ ਆਪਣੀ ਪੋਲੀਟੀਕਲ ਭਾਸ਼ਣਾਂ 'ਚ, ਇਹ ਤਾਂ ਬਾਤ ਇਹ ਤਾਂ ਵਾਧੂ ਹੀ ਕੀਤਾ ਹੋਇਆ ਕੰਮ ਹੈ।